ਦਰਸ਼ਨ ਕਰੋ ਜੀ ਦੀਵਾਨ ਟੋਡਰ ਮੱਲ ਦੀ ਜਹਾਜ਼ ਹਵੇਲੀ ਦੇ, ਜੋ ਕਿ ਇਸ ਸਮੇਂ ਤਕਰੀਬਨ ਖੰਡਰ ਬਣ ਚੁੱਕੀ ਆ, ਪਰ ਨਾਲ ਦੀ ਨਾਲ ਹੀ ਇਸ ਪਾਸੇ ਆਪਾਂ ਦੇਖ ਸਕਦੇ ਕਿ ਇਹਦਾ ਜਿਹੜਾ ਦੁਬਾਰਾ ਕੰਮ ਆ, ਰਜਿਸਟ੍ਰੇਸ਼ਨ ਦਾ ਦੁਬਾਰਾ ਚੱਲ ਰਿਹਾ ਜੀ। ਦੁਬਾਰਾ ਇਹਨੂੰ ਵਧੀਆ, ਜਿਵੇਂ ਸੰਗਤਾਂ ਦਰਸ਼ਨ ਕਰਨ ਆਉਣਗੀਆਂ, ਉਹਨਾਂ ਦੇ ਲਈ ਵਧੀਆ ਤਿਆਰ ਕਰਨਗੇ ਜੀ। ਇੱਕ ਇੱਥੇ ਇਹਨਾਂ ਨੇ ਆਵੇ ਖੂਹ ਬਣਾਇਆ ਤੇ ਲਿਖਿਆ ਹੋਇਆ, ਇਹ ਖੂਹ ਪੁਰਾਣਾ ਨਹੀਂ ਹੈ, ਨਵਾਂ ਹੈ। ਉਸ ਹਿਸਾਬ ਨਾਲ ਇੱਥੇ ਬਣਾਇਆ ਹੋਊਗਾ ਜਾਂ ਪਹਿਲੇ ਨਕਸ਼ੇ ਦੇ ਵਿੱਚ ਹੋਊਗਾ ਕਿਸੇ ਹਿਸਾਬ ਨਾਲ, ਹਨਾ। ਤੇ ਇਹ ਵਾਲੀ ਆ ਜੀ ਹਵੇਲੀ ਬਾਬਾ ਜ਼ੋਰਾਵਰ ਸਾਹਿਬ, ਬਾਬਾ ਜ਼ੋਰਾਵਰ ਸਿੰਘ ਤੇ ਬਾਬਾ ਫਤਿਹ ਸਿੰਘ, ਜਦੋਂ ਉਹਨਾਂ ਦਾ ਅੰਤਿਮ ਸੰਸਕਾਰ ਕੀਤਾ ਸੀ ਤੇ ਉਦੋਂ ਦੀਵਾਨ ਟੋਡਰ ਮੱਲ ਨੇ ਸੋਨੇ ਦੀਆਂ ਮੋਹਰਾਂ ਵਿਛਾ ਕੇ ਤੇ ਜਗ੍ਹਾ ਖਰੀਦੀ ਸੀ, ਜਿੱਥੇ ਅੱਜ ਜੋਤੀ ਸਰੂਪ ਗੁਰਦੁਆਰਾ ਸਥਾਪਿਤ ਆ। ਤੇ ਕਹਿੰਦੇ ਵੀ ਦੁਨੀਆ ਦੀ ਸਭ ਤੋਂ ਮਹਿੰਗੀ ਜਗ੍ਹਾ ਅੱਜ ਵੀ ਉਹ ਆ ਜੀ, ਕਿਉਂਕਿ ਉਸ ਸਮੇਂ ਸੋਨੇ ਦੀਆਂ ਮੋਹਰਾਂ ਵਿਛਾ ਕੇ ਜ਼ਮੀਨ ਖਰੀਦੀ ਸੀ, ਜਿਹਦੇ ਕਰਕੇ ਸਭ ਤੋਂ ਮਹਿੰਗੀ ਜਗ੍ਹਾ ਜੀ। ਤੇ ਅੱਜ ਉਹਨਾਂ ਦੀ ਤੁਸੀਂ ਹਵੇਲੀ ਵੇਖ ਸਕਦੇ ਹੋ। ਤੁਸੀਂ ਇੱਥੋਂ ਅੰਦਾਜ਼ਾ ਲਗਾ ਸਕਦੇ ਹੋ ਵੀ ਉਹਨਾਂ ਨੇ ਉਸ ਸਮੇਂ ਦੇ ਵਿੱਚ ਜਿਹੜੀ ਇਹ ਹਵੇਲੀ ਆ, ਹਨਾ, ਤੇ ਕਿੰਨਾ ਉਹਨਾਂ ਕੋਲੇ ਇਹ ਹੋਊਗਾ ਧਨ ਦੌਲਤ, ਤਾਂ ਕਰਕੇ ਉਹਨਾਂ ਨੇ ਸੋਨੇ ਦੀਆਂ ਜਿਹੜੀਆਂ ਮੋਹਰਾਂ ਵਿਛਾਈਆਂ। ਦੇਖੋ ਇਹਨਾਂ ਦੀਆਂ ਨੀਆਂ ਦੇਖੋ ਕਿੰਨੀਆਂ ਮਜ਼ਬੂਤ ਆ। ਬਾਕੀ ਆਜੋ ਅੱਗੇ ਵੀ ਦਿਖਾਉਂਦੇ ਤੁਹਾਨੂੰ। ਅੱਗੇ ਇਹਦੇ ਵਿੱਚ ਰਸੋਈ ਕਾਫੀ ਕੁਛ ਹੈ, ਜਿਵੇਂ ਆ ਤਹਿਖਾਨਾ, ਪੌੜੀਆਂ ਹੋ ਗਈਆਂ, ਹਨਾ, ਜਿਵੇਂ ਜਿਵੇਂ ਵੀ ਆ। ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਵਧੀਆ ਬਣ ਜੂਗੀ। ਬੇਸਮੈਂਟ ਹੋ ਗਿਆ, ਇੱਧਰ ਦੀ ਲੰਘਦੇ ਆ ਕੁਛ, ਤੇ ਚੂਨੇ ਦੇ ਨਾਲ ਇਹ ਹੋਈ ਵੀ ਆ ਚਿਣਾਈ, ਤੇ ਬਾਅਦ ਦੇ ਵਿੱਚ ਪਲਾਸਟਰ ਵੀ ਹੋਇਆ ਵਾ। ਪਲਾਸਟਰ ਇੱਥੋਂ ਪਲਾਸਟਰ ਇਹ ਉਤਰਿਆ ਹੋਇਆ, ਅੱਗੇ ਚੱਲ ਕੇ ਆਪਾਂ ਦਿਖਾਉਣੇ ਆ। ਜਹਾਜ਼ ਹਵੇਲੀ ਦੀ ਸੇਵਾ ਦਾ ਮਹਾਨ ਕਾਰਜ ਕੀਤਾ ਦੀਵਾਨ ਟੋਡਰ ਮੱਲ ਵਿਰਾਸਤੀ ਫਾਊਂਡੇਸ਼ਨ ਪੰਜਾਬ ਉਹਨਾਂ ਨੇ। ਆਪਾਂ ਅੱਗੇ ਦੀ ਚੱਲਦੇ ਹਾਂ। ਇਸ ਪਾਸੇ ਇਹਨਾਂ ਦਾ ਬਣਿਆ ਹੋਇਆ ਨਾ, ਜਿਵੇਂ ਆਪਾਂ ਕਹਿ ਦਿੰਦੇ ਆ ਸਵਿਮਿੰਗ ਪੂਲ ਕਹਿ ਸਕਦੇ ਹਾਂ। ਹਾਂ, ਉਸੇ ਤਰ੍ਹਾਂ ਬਣਿਆ ਹੋਇਆ।
ਉਹਨਾਂ ਦਾ ਤਲਾਬ ਬਣਾਇਆ ਸੀਗਾ।
ਹਾਂ, ਉਹ ਵੀ ਪੌੜੀਆਂ ਉੱਥੋਂ ਉਤਰਨ ਨੂੰ, ਨਹਾਉਣ ਵਗੈਰਾ ਨੂੰ। ਕਾਫੀ ਇਹਦੇ ਤੇ ਖੋਜ ਹੋ ਰਹੀ ਆ ਵੀ ਕਿੱਥੇ ਕੀ ਕੁਛ ਸੀਗਾ। ਉਹਨਾਂ ਨੇ ਫਿਰ ਜਿਵੇਂ ਜਿਵੇਂ ਖੋਜ ਹੋ ਰਹੀ ਆ, ਉਵੇਂ ਉਵੇਂ ਇੱਥੇ ਲਿਖ ਰਹੇ। ਇੱਥੇ ਲਿਖਿਆ ਹੋਇਆ ਜੀ ਪੁਰਾਣਾ ਪਲਾਸਟਰ, ਤੇ ਪਲਾਸਟਰ ਆਵੇ ਇੱਥੇ ਉਹਨਾਂ ਰੱਖਿਆ ਹੋਇਆ।
ਆ ਜਿਵੇਂ ਇੱਟਾਂ ਹੋਊਗੀਆਂ ਹਨਾ, ਤੇ ਇੱਥੇ ਆ ਪਲਾਸਟਰ ਹੋ ਗਿਆ, ਇੰਨਾ ਇੰਨਾ ਮੋਟਾ ਇੰਚੀ ਇੰਚੀ ਦੇ ਕਰੀਬ ਪਲਾਸਟਰ ਹੋਇਆ ਵਾ।
ਹੂੰ।
ਤੇ
ਟੁੱਟਦਾ ਜਾਂਦਾ ਆ ਉੱਤੋਂ ਕੀਤਾ ਆ, ਮਤਲਬ ਉਹਨੂੰ ਟੁੱਟਦੇ ਨੂੰ ਰੋਕਣ ਲਈ।
ਉਹ ਦੁਬਾਰਾ ਲਾਇਆ ਹੋਇਆ ਨਾ, ਜਿਵੇਂ ਆਹ ਦੇਖੀ ਆਵੇ ਉਹਨੂੰ ਉਹ ਲਾਈ ਸਟੀਲ ਲਾਈ ਆ ਵੀ ਉਹ ਡਿੱਗੇ ਨਾ ਹਨਾ ਡਾਟ ਤੇ
ਹਾਂ ਹਾਂ, ਆਹੋ, ਉੱਪਰੋਂ ਆ ਉਹ ਕੀਤਾ ਹੋਇਆ
ਹਾਂ ਕਿ ਉਹਨੂੰ ਡਾਟ ਨੂੰ ਰੋਕਿਆ ਹੋਇਆ। ਇਹ ਪਲਾਸਟਰ ਇਹਦਾ ਸਾਰਾ ਝੜ ਚੁੱਕਿਆ, ਇਹ ਥੱਲੇ ਇੱਟਾਂ ਨਿਕਲੀਆਂ, ਬਲਕਿ ਉਸ ਸਮੇਂ ਦੇ ਵਿੱਚ ਇਹ ਹਾਂ ਪਲਾਸਟਰ ਸੀ।
ਵੀ ਇਹ। ਪਲਾਸਟਰ ਸੀਗਾ।
ਤੇ ਇਹ ਆ ਗਿਆ ਇਹਨਾਂ ਦਾ ਮੇਨ, ਉਹ ਵੀ ਸਟੀਲ ਲਾ ਕੇ ਉਹਨਾਂ ਨੇ ਕਿੱਲ ਲਗਾਏ ਹੋਏ ਆ,
ਉਹ ਡਿੱਗਦੇ ਹੋਣਗੇ ਨਾ।
ਡਿੱਗਦੇ ਹੋਣਗੇ। ਯਾਰ ਇਹ ਦੇਖਣ ਵਾਲੀ ਚੀਜ਼ ਆ ਵੀ ਐਵੇਂ ਨਹੀਂ ਹੈ ਹਨਾ, ਉਹਨੇ ਸੋਨੇ ਦੀਆਂ ਮੋਹਰਾਂ ਵਿਛਾਤੀਆਂ। ਉਹਦੀ ਹਵੇਲੀ ਤੋਂ ਪਤਾ ਲੱਗਦਾ ਉਹਨਾਂ ਸਮਿਆਂ ਦੇ ਵਿੱਚ, ਅੱਜ ਤੋਂ ਤਕਰੀਬਨ 350 ਸਾਲ ਪਹਿਲਾਂ, ਤੇ ਇਹਨੂੰ ਪਾਉਣ ਨੂੰ ਕਿੰਨਾ ਸਮਾਂ ਲੱਗਾ ਹੋਊਗਾ ਹਨਾ।
ਕਿੰਨੀ ਤਕੜੀ ਆ ਇਹ ਬਣਾਈ ਹੋਈ। ਆਵੇ ਆ ਸਾਰੇ ਨਾ ਉਹਨਾਂ ਨੇ ਆ ਚੀਜ਼
ਹਾਂ, ਰੋਕੀ ਹੋਈ ਆ।
ਉਹ ਤੋਂ ਕੀਤਾ ਹੋਇਆ ਵੀ ਇਹ ਡਿੱਗੇ ਨਾ।
ਹਾਂ, ਤੇ ਇੱਥੋਂ ਹੀ ਆ ਤੁਸੀਂ ਵਿਊ ਵੇਖ ਸਕਦੇ ਹੋ। ਯਾਰ ਮਹਿਲ ਸੀਗਾ, ਹਵੇਲੀ ਕਾਹਦੀ ਸੀ ਹਨਾ। ਕਿੰਨੇ ਇਹ ਆਲੇ ਉਲੇ ਰੱਖੇ ਹੋਏ ਆ ਇਸ ਸਾਈਡ ਤੇ ਵੀ।
ਪੂਰਾ ਤਕੜਾ।
ਇੱਥੇ ਮੇਰੇ ਖਿਆਲ ਨਾਲ ਹੋ ਸਕਦਾ ਵੀ ਕਿਤੇ ਇਹ ਦਰੀ ਵਿਛਾਈ ਹੋਈ ਆ, ਕੁਛ ਸਮਾਗਮ ਕਰਦੇ ਹੋਣਗੇ। ਇਹ ਆਹ ਚੀਜ਼ਾਂ ਕਿੰਨੀਆਂ ਬਣਾਈਆਂ ਹੋਈਆਂ, ਅਲਮਾਰੀ ਟਾਈਪ ਆਲੇ ਜੀ ਕਹਿ ਸਕਦੇ ਆਪਾਂ ਆਲੇ।
ਹਾਂ, ਆਹ ਚੀਜ਼ਾਂ ਚੂਜ਼ਾਂ ਰੱਖਣ ਵਾਸਤੇ ਹੀ ਸੀਗੇ।
ਹਾਂ, ਚੀਜ਼ਾਂ ਰੱਖਣ ਨੂੰ। ਯਾਰ ਕਿੰਨੀ ਕਿੰਨੀ ਰੌਣਕ ਹੁੰਦੀ ਹੋਊਗੀ ਉਸ ਸਮੇਂ, ਇਹ ਸੋਚਣ ਵਾਲੀ ਗੱਲ ਆ ਵੀ ਐਡੀ ਹਵੇਲੀ ਆ ਇਹ ਦੀਵਾਨ ਟੋਡਰ।
ਆਹ ਵੇਖ, ਉੱਪਰੋਂ ਛੱਤ ਵੀ ਨਾ ਉਹ ਕਿਵੇਂ ਹੋ ਗਈ ਹੈ ਨਾ।
ਹਾਂ, ਉਹ ਡਿੱਗ ਰਹੀ ਆ ਨਾ, ਫਿਰ ਉਹਨਾਂ ਨੇ ਰੋਕੀ ਹੋਈ।
ਹਾਂ, ਤੇ ਉਹ ਸਾਰਾ ਉਹਨੂੰ ਹੋਲਡ ਕੀਤਾ ਉਹਦੇ ਨਾਲ ਲਾ ਕੇ।
ਹਾਂ, ਸਰੀਏ ਲਾ ਕੇ ਆਰ ਪਾਰ ਕਾਬਲੇ ਕੱਸੇ ਆ ਨਾ।
ਹਾਂ, ਬਰੈਕਟ ਜਿਹੇ ਬਣਾਤੇ ਆ।
ਬਚਾ ਰਹੇ ਇਹਨੂੰ।
ਹੂੰ
ਫਿਰ ਵੀ ਆ ਦੇਖ ਤੂੰ, ਇੱਟ ਘੱਟੋ ਘੱਟ ਇਹ 1 2 3 2.75 ਫੁੱਟ ਚੌੜੀ ਕੰਧ ਆ ਇਹਦੀ।
ਹੂੰ।
3 ਫੁੱਟ ਦੇ ਆਸ-ਪਾਸ ਵੀ ਹੋ ਸਕਦੀ ਆ ਆਪਣੇ ਕੋਲ ਅੰਦਾਜ਼ਾ, ਮਤਲਬ ਕਿ ਇੰਨੀ ਚੌੜੀ ਕੰਧ ਆ। ਸਾਰੀਆਂ ਹੀ ਕੰਧਾਂ ਇੰਨੀਆਂ। ਇਹ ਵੀ ਕਿੰਨੀ ਇਹਦੀ ਮਜ਼ਬੂਤ ਨਹੀਂ ਹੋਊਗੀ, ਕਮਾਲ। ਤੇ ਆਹ ਤਾਂ ਪੌੜੀਆਂ ਇਹਨਾਂ ਚਲੋ ਬਾਅਦ ਦੇ ਵਿੱਚ ਕੀਤੀਆਂ ਹੋਈਆਂ। ਤੇ ਇਹ ਸਾਈਡ ਆ ਗਈ ਇਹਨਾਂ ਦੀ ਰਸੋਈ। ਰਸੋਈ ਵੀ ਢਹਿ ਢੇਰੀ ਹੋ ਚੁੱਕੀ ਆ।
ਰਸੋਈ ਨੂੰ ਰਸਤਾ।
ਹੋ ਸਕਦਾ ਜਦੋਂ ਇਹਨਾਂ ਨੇ ਬਾਅਦ ਦੇ ਵਿੱਚ ਢਾਹ ਦਿੱਤੀ ਹੋਵੇ। ਆਹ ਲਿਖਿਆ ਇੱਥੇ ਵੀ ਲਾਂਗਰੀ ਦਾ ਕਮਰਾ, ਜਿਹੜਾ ਇਹਨਾਂ ਦਾ ਰਸੋਈਆ ਹੋਊਗਾ, ਸਰਵੈਂਟ ਕੁੱਕ ਰੂਮ।
ਇਸ ਸਾਈਡ ਕਬੂਤਰ ਆ ਗਏ ਹਨਾ, ਕਬੂਤਰਾਂ ਦਾ ਆਉਣਾ ਹੀ ਅਕਸਰ, ਉਹਨਾਂ ਨੂੰ ਜਗ੍ਹਾ ਮਿਲੀ ਜਾਂਦੀ ਹੈ ਵਧੀਆ।
ਉਹ ਐ ਨਾ, ਇਹ ਉਹ ਗੱਲ ਆ ਬਸ ਵੀ ਇਹ ਖੰਡਰ ਬਣ ਗਈ।
ਆਹ ਮਟੀਰੀਅਲ ਦੇਖੀ ਵਿੱਚ, ਯਾਨੀ ਕਿ ਆਹ ਬਰੀਕ ਰੋੜੀ ਜੀ ਹੋ ਗਈ, ਬਰੀਕ ਰੋੜੀ ਹੋ ਗਈ, ਚੂਨਾ ਹੋ ਗਿਆ, ਇਹਦੇ ਨਾਲ ਹੀ ਉਹ ਚੀਜ਼ਾਂ ਨੂੰ ਲਿਪ ਲੁੱਪ ਕੇ।
ਇਹ ਉਹੀ ਹੈ ਨਾ ਬੱਜਰੀ ਜੀ।
ਇਹਨਾਂ ਦੇ ਆਸਰੇ ਇਹ ਅੱਜ ਕੱਲ੍ਹ ਤਾਂ ਸੀਮੈਂਟ ਆ ਗਿਆ ਨਾ। ਇਸ ਸਾਈਡ ਤੇ ਆ ਬੇਸਮੈਂਟ ਬਣ ਗਿਆ। ਤੇ
ਥੱਲੇ ਰਹਿਣ ਵਾਲਾ ਹੋਊਗਾ ਇੱਥੇ ਵੀ।
ਆ ਆ ਗਈ ਰਸੋਈ ਦੀ ਐਂਟਰੀ। ਹਾਂ, ਕਿੰਨਾ ਵਿਊ ਤਕੜਾ ਹਨਾ। ਤੇ ਆ ਗਈ ਰਸੋਈ, ਸਿਰਫ ਰਸੋਈ ਹੀ ਬਚੀ ਆ, ਜ਼ਿਆਦਾ ਹਾਲਾਤ ਜਿਹੜੇ ਆ। ਨਾਲੀ ਹੋ ਗਈ ਪਾਣੀ ਵਾਸਤੇ, ਭਾਂਡੇ ਭੁੰਡੇ ਧੋਣ ਨੂੰ ਹੋਊਗੀ, ਇਹ ਬਾਹਰ ਜਾਂਦੀ ਆ ਰਸੋਈ ਦਾ। ਆਹ ਚਿਮਨੀ ਹੋ ਗਈ ਹੈ ਨਾ, ਧੂੰਆਂ ਬਾਹਰ ਨਿਕਲਣ ਨੂੰ। ਇੱਧਰ ਹੋ ਗਿਆ।
ਹਾਂ।
ਆਹ ਰਸੋਈ ਦੀ ਅਲਮਾਰੀ ਹੋ ਗਈ, ਕਿਚਨ ਕਪਬੋਰਡ ਆਹ ਵਾਲਾ ਹੋ ਗਿਆ ਹਨਾ।
ਇਹਦੇ 'ਚ ਸਮਾਨ ਸਮੂਨ ਰੱਖਣ ਨੂੰ।
ਤੇ ਇਸ ਸਾਈਡ ਤੇ ਚੁੱਲ੍ਹਾ ਹੋ ਗਿਆ। ਤੇ ਆਹ ਫਿਰ ਭਾਂਡੇ ਧੋਣ ਨੂੰ ਹੋਊ ਇੱਧਰ, ਖੇਲ ਖੂਲ ਬਣੀ।
ਆਹ ਪਾਣੀ ਛੱਡਿਆ ਹੋਊਗਾ ਨਾ ਇੱਥੇ, ਪਾਣੀ ਰੱਖਦੇ ਹੋਣੇ ਜਿਵੇਂ ਆਪਣੇ ਨੀ ਹੁਣ ਮੰਨ ਲਓ ਟੈਂਕੀਆਂ ਹੋ ਗਈਆਂ ਜਾਂ ਉਹ ਚੀਜ਼।
ਹਾਂ, ਛੱਤਾਂ ਸਾਰੀਆਂ ਦੀਆਂ ਹੀ ਆਹ ਇਹ ਰੋਕੀਆਂ ਹੋਈਆਂ ਇਹਨਾਂ ਨੇ।
ਹਾਂ,
ਸਹੀ ਆ।
ਇੱਥੇ ਆਹ ਵੱਡਾ ਚੁੱਲ੍ਹਾ ਬਣਿਆ ਹੋਊਗਾ ਹਨਾ
ਹਾਂ, ਵੱਡਾ ਹੀ ਹੋਊਗਾ ਪੂਰਾ।
ਇਸ ਜਗ੍ਹਾ ਤੇ।
ਹਾਂ, ਵੱਡਾ ਹੋਊਗਾ, ਚੌਲ ਜਿਹਨੂੰ ਆਪਾਂ ਕਹਿ ਸਕਦੇ ਹਾਂ, ਵੱਡੇ ਲੈਵਲ ਦੇ।
ਹਾਂ,
ਤੇ ਆਹ ਆ ਗਈ ਪਾਣੀ ਦੀ ਹੌਦੀ, ਹੌਜ। ਉਹੀ ਹੋ ਗਿਆ, ਇੱਕ ਉੱਧਰ ਬਣ ਗਿਆ, ਇੱਕ ਇੱਧਰ ਬਣ ਗਿਆ। ਤੇ ਇੱਧਰੋਂ ਚੱਲਦਾ ਪਿਆ ਕੰਮ ਜੀ। ਇੱਧਰ ਕੀ ਹੈ? ਰਸੋਈ ਦਾ ਸਟੋਰ। ਅੱਛਾ, ਜਿਹੜਾ ਖਾਣਾ ਬਣਦਾ ਉਹ ਜਾਂ ਰਾਸ਼ਨ।
ਆਹ ਫਿਰ ਰਾਸ਼ਨ ਲਿਆ ਕੇ ਰੱਖਦੇ ਹੋਣੇ ਜਿਵੇਂ ਆਪਣੇ ਰੱਖ ਲੈਂਦੇ।
ਹੂੰ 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 ਤਕਨੀਕ ਯਾਰ, ਉਸ ਸਮੇਂ ਦਾ ਆਰਕੀਟੈਕਟ ਕਿਹੋ ਜਿਹਾ ਹੋਊਗਾ ਜਿਹਨੇ ਡਿਜ਼ਾਈਨ ਕੀਤੀ ਹੈ ਨਾ, ਨਿੱਕੇ ਨਿੱਕੇ ਕਮਰੇ ਡਿਜ਼ਾਈਨ।
ਸਹੀ ਗੱਲ।
ਥੱਲੇ ਦੀ ਚੱਲ ਗਏ ਇੱਧਰ ਆਈ, ਮੇਰੇ ਖਿਆਲ ਨਾਲ ਆਪਾਂ ਬਾਹਰ ਨਿਕਲ ਜਾਣਾ।
ਥੱਲੇ ਹਾਂ,
ਆਹ ਤਾਂ ਛੱਤ ਜਮਾਂ ਨੀਵੀਂ ਹੈ, ਤਾਂ ਭਰਤੀ ਪੈ ਗਈ, ਮਿੱਟੀ ਮੁੱਟੀ ਪੈ ਗਈ ਇੱਥੇ, ਕਿਉਂਕਿ ਫਰਸ਼ ਤਾਂ ਥੱਲੇ ਦੀਂਦੀ ਨਹੀਂ, ਆਪਾਂ ਬਿਲਕੁਲ ਨਾਲ ਲੱਗਦੇ ਪਏ ਹਾਂ।
ਮਿੱਟੀ ਪਈ ਹੈ। ਹੂੰ।
ਲਓ, ਇੱਥੋਂ ਵਿਊ ਵੇਖ ਸਕਦੇ ਹਾਂ। ਪਹਿਲੀ ਮੰਜ਼ਿਲ ਦਾ ਹਾਲ ਕਮਰਾ। ਅੱਛਾ, ਹਾਲ ਸੀਗਾ ਇੱਥੇ, ਬਰਾਂਡਾ ਜਿਹਨੂੰ ਆਪਾਂ ਕਹਿ ਸਕਦੇ ਹਾਂ। ਆਹ ਨਾ ਉੱਥੋਂ ਲੈ ਕੇ ਪੂਰਾ ਬਹਿਣ ਨੂੰ। ਉਹ ਦੂਜੀ ਮੰਜ਼ਿਲ ਦਾ ਆ ਗਿਆ ਉੱਪਰ, ਖੁੱਲ੍ਹਾ ਹੀ ਹੋਊਗਾ ਪੂਰਾ।
ਹਾਂ,
ਠੀਕ ਹੈ।
ਤੇ ਲਓ ਜੀ, ਇਹ ਫਿਰ ਇੱਧਰ ਇੱਥੋਂ ਦੂਜਾ ਵਿਊ ਵੇਖ ਸਕਦੇ ਆ ਸਾਹਮਣੇ ਵਾਲਾ। ਆਹ ਬਰਾਂਡਾ ਹੋ ਗਿਆ, ਲੰਬਾ ਸੀਗਾ, ਉੱਪਰੋਂ ਦੂਜਾ ਬਰਾਂਡਾ ਆ ਗਿਆ। ਆਹ ਪਹਿਲਾ ਬਰਾਂਡਾ ਹੋ ਗਿਆ, ਉੱਪਰਲਾ ਦੂਜਾ ਹੋ ਗਿਆ।
ਹਾਂ। ਹਾਂ, ਤੇ ਉਹਦੇ ਉੱਪਰ ਵੀ ਆ।
ਹਾਂ, ਉਹਦੇ ਉੱਪਰ ਵੀ। ਤੇ ਆਹ ਜਗ੍ਹਾ ਜਿਹੜੀਆਂ ਪੌੜੀਆਂ ਵਗੈਰਾ ਰਹਿ ਗਈਆਂ, ਇਹ ਜ਼ਿਆਦਾ ਫਿਰ ਬਾਹਰ ਬੂਰ ਬਹਿਣ ਵਾਸਤੇ ਹੋਊਗਾ। ਇੱਥੇ ਲਿਖਿਆ ਹੋਊ ਕੁਛ, ਤਹਿਖਾਨੇ ਦੀ ਢਹਿ ਚੁੱਕੀ ਇਮਾਰਤ। ਅੱਛਾ, ਇਹ ਢਹਿ ਚੁੱਕੀ ਆ। ਲਓ ਜੀ, ਇਹ ਤਾਂ ਸੀ ਜੀ ਦੀਵਾਨ ਟੋਡਰ ਮੱਲ ਦੀ ਹਵੇਲੀ ਆ। ਬਾਕੀ ਜੇ ਤੁਸੀਂ ਇੱਥੇ ਆਉਣਾ, ਜਿਹੜਾ ਆਪਣਾ ਫਤਿਹਗੜ੍ਹ ਸਾਹਿਬ ਗੁਰਦੁਆਰਾ ਮੇਨ ਆ, ਉਹਦੇ ਬਿਲਕੁਲ ਨਜ਼ਦੀਕ ਆ। 1 ਕਿਲੋਮੀਟਰ ਤੁਰ ਕੇ ਜੇਕਰ ਤੁਸੀਂ ਰਸਤਾ ਆਉਣਾ, 1 ਕਿਲੋਮੀਟਰ ਦੇ ਰਸਤੇ ਤੇ ਹੀ ਹੈ ਜੀ। ਤੇ ਮੋਮਬੱਤੀਆਂ ਦੀਵਾਲੀਆਂ ਵੀ, ਦੀਵੇ ਵੀ ਇਸ ਸਮੇਂ ਲਾਏ ਸੀ ਐਤਕੀ ਮੇਲਾ ਦੀਵਾਲੀ ਤੇ ਕਾਫੀ ਪਏ ਸੀਗੇ। ਚਲੋ ਠੀਕ ਆ ਜੀ, ਵੀਡੀਓ ਵੇਖਣ ਲਈ ਧੰਨਵਾਦ ਜੀ।